ਸਭ ਕੁਝ ਸਾਹਮਣੇ ਸਰਕਾਰ ਦੇ, ਪ੍ਰਸ਼ਾਸਨ ਦੇ, ਸਭ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ ਪਿਆ ਗਿਆ, ਪਰ ਸਾਨੂੰ ਨਹੀਂ ਪਤਾ। ਫੇਰ ਵੀ ਮੈਨੇਜਮੈਂਟ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਇਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾ ਰਿਹਾ? ਸਕੂਲ ਨੂੰ ਆਪਦੇ ਹੱਥਾਂ 'ਚ ਕਿਉਂ ਨਹੀਂ ਲਿਆ ਜਾਂਦਾ? ਉਲਟਾ ਕੀ ਹੋਇਆ ਜੀ, ਜੇ ਅਸੀਂ ਬੋਲੇ ਤਾਂ ਸਾਡੇ, ਤੁਹਾਨੂੰ ਪਤਾ ਹੀ ਹੈ, ਛੱਬੀ ਤਰੀਕ ਨੂੰ ਉਲਟਾ ਸਾਡੇ ਤੇ ਅਤਿਆਚਾਰ ਹੋਇਆ ਗਿਆ ਕਿ ਤੁਸੀਂ ਸਾਡੀ ਬਕਾਇਦਾ ਫਾਈਲ ਚੈੱਕ ਨਹੀਂ ਕੀਤੀ ਜਾਂ ਸਾਡੇ ਪੜ੍ਹਾਉਣ ਦਾ ਤਰੀਕਾ ਤੁਸੀਂ ਚੈੱਕ ਨਹੀਂ ਕੀਤਾ ਗਾ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਜਾਂ ਚੌਵੀ ਦੇ ਵਿੱਚ ਆ ਕੇ ਸਾਨੂੰ ਕਹਿੰਦੇ ਇਹ ਅਯੋਗ ਹੈ, ਅਸੀਂ ਹੁਣ ਅਯੋਗ ਹੋ ਗਏ। ਫਿਰ ਤੁਸੀਂ ਅੱਖਾਂ ਬੰਦ ਕਰਕੇ ਸਕੂਲ ਚਲਾ ਰਹੇ ਸੀ। ਟੀਚਰ ਜਾਂਦੇ ਸੀ ਮੈਨੇਜਮੈਂਟ ਕੋਲੇ ਵੀ ਤੁਸੀਂ ਬੱਚਿਆਂ ਨੂੰ ਜਿਹੜੇ ਬਣਦਾ ਹੱਕ ਹੈ, ਕਿਤਾਬਾਂ ਕਾਪੀਆਂ ਕਿਉਂ ਨਹੀਂ ਦੇ ਰਹੇ, ਉਹਨਾਂ ਨੂੰ ਵਰਦੀਆਂ ਕਿਉਂ ਨਹੀਂ ਦੇ ਰਹੇ? ਤਾਂ ਉਲਟਾ ਉਹਨਾਂ ਸਾਨੂੰ ਇਹੀ ਜਵਾਬ ਹੁੰਦਾ ਸੀ, ਤੁਸੀਂ ਕੀ ਲੈਣਾ ਕਿਤਾਬਾਂ ਕਾਪੀਆਂ ਤੋਂ, ਤੁਸੀਂ ਆਪਦਾ ਕੰਮ ਕਰੋ। ਤੇ ਸਾਨੂੰ ਉਹ ਚੁੱਪ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀਗਾ। ਤੇ ਉਸ ਤੋਂ ਬਾਅਦ ਕੀ ਨਾ ਹੀ ਟੀਚਰਾਂ ਦੀ ਤਨਖਾਹਾਂ ਦਿੰਦੇ ਸੀਗੇ। ਪਹਿਲਾਂ ਤਾਂ ਸਾਡੇ ਕਿਸੇ ਦੇ ਖਾਤੇ 'ਚ ਇਕਤਾਲੀ ਹਜ਼ਾਰ ਪਾਉਂਦੇ ਸੀ, ਕਿਸੇ ਦੇ ਖਾਤੇ 'ਚ ਚੌਂਤੀ ਹਜ਼ਾਰ ਪਾਉਂਦੇ ਸੀਗੇ। ਹੁਣ ਜੋ ਸਾਰਾ ਇਹਨਾਂ ਨੰਗਾ ਚਿੱਠਾ ਸਾਹਮਣੇ ਆ ਗਿਆ, ਹੁਣ ਇਹਨਾਂ ਨੇ ਕੀ ਕੀਤਾ, ਸਿੱਧਾ ਤੇ ਸਿੱਧਾ ਕੱਟ ਮਾਰ ਕੇ ਸਾਰੇ ਟੀਚਰਾਂ ਦੇ ਖਾਤੇ ਦੇ ਵਿੱਚ ਪੰਦਰਾਂ ਹਜ਼ਾਰ ਇੱਕ ਸੌ ਤਨਖਾਹ ਪਾਤੀ। ਕੀ ਗੱਲ ਜੀ, ਇਹਦਾ ਮਤਲਬ ਤੁਸੀਂ ਪੰਦਰਾਂ ਹਜ਼ਾਰ ਇੱਕ ਸੌ ਦੇ ਰਹੇ ਸੀਗੇ ਹੁਣ ਤੱਕ? ਸਰਕਾਰ ਦੀ ਨੀਤੀਆਂ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਜੋ ਨਵੀਆਂ ਨਵੀਆਂ ਲੈ ਕੇ ਆਉਂਦੇ ਆ, ਪਹਿਲਾਂ ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਸਹੀ ਤਰੀਕੇ ਨਾਲ ਚਲਾ ਲਓ। ਸਰਕਾਰ ਇੱਥੋਂ ਹੀ ਤਾਂ ਆਪਾਂ ਨੂੰ ਮਾਰ ਦਿੰਦੀ ਹੈ, ਨਵੇਂ ਨਵੇਂ ਨਾਮ ਦੇ ਦਿੰਦੇ ਆ, ਕਦੇ ਇਹਨਾਂ ਨੇ ਆਦਰਸ਼ ਸਕੂਲ ਖੋਲ੍ਹਤੇ, ਕਦੇ ਮੈਰੀਟੋਰੀਅਸ ਖੋਲ੍ਹਤੇ, ਕਦੇ ਐਮੀਨੈਂਸ ਖੋਲ੍ਹਤੇ। ਨਵਿਆਂ ਦੀ ਲੋੜ ਤੁਸੀਂ ਤਾਂ ਕਰੋ, ਪਹਿਲਾਂ ਪੂਰਾ ਪੂਰੀਆਂ ਅਸੀਂ ਕਰਤੀਆਂ ਪੁਰਾਣੀਆਂ।
ਅਸੀਂ ਪਹੁੰਚੇ ਹਾਂ ਹਲਕਾ ਮੌੜ ਦੇ ਪਿੰਡ ਚੌਂਕੇ, ਜਿੱਥੇ ਕਿ ਆਦਰਸ਼ ਸਕੂਲ ਦੇ ਅਧਿਆਪਕਾਂ ਵੱਲੋਂ ਧਰਨਾ ਲਗਾਇਆ ਗਿਆ। ਜਾਣਦੇ ਹਾਂ ਪੂਰਾ ਮਸਲਾ ਕੀ ਹੈ। ਸਾਡੇ ਨਾਲ ਨੇ ਸਕੂਲ ਦੇ ਅਧਿਆਪਕ ਜਿਨ੍ਹਾਂ ਵੱਲੋਂ ਇਹ ਧਰਨਾ ਲਗਾਇਆ ਗਿਆ। ਹਾਂਜੀ ਮੈਡਮ ਜੀ, ਇਹ ਪੂਰਾ ਮਸਲਾ ਕੀ ਹੈ ਕਿ ਜਿਹਦੇ ਬਾਬਤ ਇਹ ਅੱਜ ਧਰਨਾ ਲਗਾਇਆ ਗਿਆ?
ਹਾਂਜੀ, ਇਹ ਮਸਲਾ ਹੈ ਮੈਨੇਜਮੈਂਟ ਦੇ ਜਿਹੜੇ ਘਪਲੇਬਾਜ਼ੀ ਹੈ ਉਹਦੇ ਵਿਰੁੱਧ ਹੈ। ਜੋ ਮੈਨੇਜਮੈਂਟ ਘਪਲੇਬਾਜ਼ੀ ਕਰ ਰਹੀ ਸੀ ਉਹਦੇ ਵਿਸ਼ੇ ਦੇ ਵਿੱਚ ਕੁਝ ਟੀਚਰਾਂ ਨੇ ਆਵਾਜ਼ ਉਠਾਉਣੀ ਸ਼ੁਰੂ ਕੀਤੀ, ਤੇ ਜੋ ਟੀਚਰ ਨੇ ਆਵਾਜ਼ ਉਠਾਉਣੀ ਸ਼ੁਰੂ ਕੀਤੀ ਉਹ ਉਹਨਾਂ ਨੂੰ ਕੀ ਹੈ ਧਮਕੀਆਂ ਦੇਣ ਲੱਗ ਗਏ। ਫਿਰ ਐਂਡ ਤੇ ਆ ਕੇ ਉਹਨਾਂ ਨੂੰ ਟਰਮੀਨੇਟ ਕਰਤਾ ਝੂਠੇ ਇਲਜ਼ਾਮ ਲਾ ਕੇ। ਜਦੋਂ ਉਹਨਾਂ ਨੇ ਟਰਮੀਨੇਟ ਕੀਤਾ ਉਹਨਾਂ ਝੂਠੇ ਇਲਜ਼ਾਮ ਲਗਾ ਕੇ, ਤਾਂ ਬਾਕੀ ਸਾਰੇ ਟੀਚਰਾਂ ਨੇ ਵੀ ਏਕਾ ਕੀਤਾ ਕਿ ਸਾਰੇ ਉਹਨਾਂ ਦੇ ਖਿਲਾਫ ਖੜੇ ਹੋਏ ਕਿ ਇਸ ਤਰੀਕੇ ਨਾਲ ਘਪਲੇ ਤੁਸੀਂ ਕਰ ਰਹੇ ਹੋ, ਪੈਸਾ ਸਰਕਾਰ ਦਾ ਤੁਸੀਂ ਖਾ ਰਹੇ ਹੋ, ਬੱਚਿਆਂ ਦਾ ਹੱਕ ਤੁਸੀਂ ਖਾ ਰਹੇ ਹੋ, ਟੀਚਰਾਂ ਦਾ ਹੱਕ ਤੁਸੀਂ ਖਾ ਰਹੇ ਹੋ, ਤੇ ਇਹਨਾਂ ਟੀਚਰਾਂ ਨੂੰ ਕਿਹੜੀ ਗੁਨਾਹ ਦੀ ਸਜ਼ਾ ਦਿੱਤੀ ਜੋ ਤੁਸੀਂ ਇਹਨਾਂ ਨੂੰ ਟਰਮੀਨੇਟ ਕੀਤਾ। ਤਾਂ ਅੱਜ ਅਸੀਂ ਸਾਰੇ ਖੜੇ ਹੋ ਕੇ ਇਸ ਜ਼ੁਲਮ, ਇਸ ਘਪਲੇਬਾਜ਼ੀ ਖਿਲਾਫ ਅਸੀਂ ਆਵਾਜ਼ ਉਠਾਉਣੀ ਹੈ ਕਿ ਤੁਸੀਂ ਜਿਹੜੇ ਘਪਲੇਬਾਜ਼ੀ ਹੈ ਉਹ ਸਰਕਾਰ ਜਿਹੜੀ ਹੈ ਇਹਨਾਂ ਦੇ ਬੰਦ ਕਰਾਵੇ, ਸਰਕਾਰ ਆਪਣੇ ਹੱਥ ਵਿੱਚ ਸਕੂਲ ਲਵੇ, ਤਾਂ ਜੋ ਜਿਹੜੇ ਵਿੱਚੇ ਵਿਚੋਲੇ ਆ ਉਹ ਬੱਚਿਆਂ ਦਾ ਤੇ ਟੀਚਰ ਦਾ ਹੱਕ ਨਾ ਖਾ ਸਕਣ।
ਜਿਵੇਂ ਕਿ ਤੁਹਾਡੇ ਵੱਲੋਂ ਇਹ ਧਰਨਾ ਲਗਾਇਆ ਗਿਆ, ਕੀ ਇਸ ਤੋਂ ਪਹਿਲਾਂ ਕੋਈ ਮੈਨੇਜਮੈਂਟ ਨਾਲ ਕੋਈ ਟੇਬਲ ਟਾਕ ਕੀਤੀ ਗਈ ਹੈ ਜਾਂ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਕੋਈ ਗੱਲ ਕੀਤੀ ਗਈ ਹੈ?
ਹਾਂਜੀ, ਉਸ ਤੋਂ ਪਹਿਲਾਂ ਟੇਬਲ ਟਾਕ ਗੱਲ ਦਾ ਬਾਅਦ ਚ ਪਹਿਲਾਂ ਕੀਤੀ ਸੀਗੀ ਸਰ, ਜਿਨ੍ਹਾਂ ਨੇ ਸੰਦੀਪ ਸਿੰਘ ਨੂੰ ਟਰਮੀਨੇਟ ਕੀਤਾ ਗਿਆ, ਜੋ ਟੀਚਰਾਂ ਨੇ ਜਾਂ ਹਿੰਮਤ ਕੀਤੀ ਬੋਲਣ ਦੀ, ਉਹਨਾਂ ਨੇ ਟੇਬਲ ਟਾਕ ਵੀ ਕੀਤੀ ਕਿ ਤੁਸੀਂ ਇਹ ਗਲਤ ਕਰ ਰਹੇ ਹੋ। ਜਦੋਂ ਵੀ ਅਸੀਂ ਟੀਚਰ ਜਾਂਦੇ ਸੀ ਮੈਨੇਜਮੈਂਟ ਕੋਲੇ ਵੀ ਤੁਸੀਂ ਬੱਚਿਆਂ ਨੂੰ ਜਿਹੜੇ ਬਣਦਾ ਹੱਕ ਹੈ, ਕਿਤਾਬਾਂ ਕਾਪੀਆਂ ਕਿਉਂ ਨਹੀਂ ਦੇ ਰਹੇ, ਉਹਨਾਂ ਨੂੰ ਵਰਦੀਆਂ ਕਿਉਂ ਨਹੀਂ ਦੇ ਰਹੇ, ਤਾਂ ਉਲਟਾ ਉਹਨਾਂ ਸਾਨੂੰ ਇਹੀ ਜਵਾਬ ਹੁੰਦਾ ਸੀ, ਤੁਸੀਂ ਕੀ ਲੈਣਾ ਕਿਤਾਬਾਂ ਕਾਪੀਆਂ ਤੋਂ, ਤੁਸੀਂ ਆਪਦਾ ਕੰਮ ਕਰੋ। ਤੇ ਸਾਨੂੰ ਉਹ ਚੁੱਪ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀਗਾ। ਤੇ ਉਸ ਤੋਂ ਬਾਅਦ ਕੀ ਨਾ ਹੀ ਟੀਚਰਾਂ ਦੀ ਤਨਖਾਹਾਂ ਦਿੰਦੇ ਸੀਗੇ, ਛੇ ਛੇ ਮਹੀਨੇ ਹੋ ਗਏ ਸੀ, ਕਿਸੇ ਨੂੰ ਡੇਢ ਸਾਲ ਵਾਂਗੂ ਹੀ ਹੋਣ ਵਾਲਾ ਹੋ ਗਿਆ। ਪਿਛਲੇ ਦੋ ਹਜ਼ਾਰ ਤੇਈ ਨਵੰਬਰ ਦਸੰਬਰ ਦੀਆਂ ਤਨਖਾਹਾਂ ਵੀ ਇਹੀ ਦ- ਦਬਾਉਣ ਵਾਸਤੇ, ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਉਹਨਾਂ ਦੀ ਜਿਹੜੀ ਸੈਲਰੀਆਂ ਵੀ ਬੰਦ ਕਰ ਦਿੱਤੀਆਂ ਸੀ ਦੇਣੀਆਂ, ਤਾਂ ਕਿ ਉਹਨਾਂ ਦੇ ਜਿਹੜੇ ਇਹ ਭ੍ਰਿਸ਼ਟਾਚਾਰ ਹੈਗਾ ਹੈ, ਉਹਨੂੰ ਬੰਦ ਨਾ ਵੀ ਉਹਦੇ ਖਿਲਾਫ ਬੋਲ ਨਾ ਸਕਣ।
ਜਿਵੇਂ ਕਿ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਅਸੀਂ ਬਾਰਾਂ ਸਾਲ ਤੋਂ ਇੱਥੇ ਕੰਮ ਕਰ ਰਹੇ, ਕਿ ਉਦੋਂ ਯੋਗ ਸੀਗੇ, ਪਰ ਹੁਣ ਤੁਹਾਨੂੰ ਕਿਉਂ ਇਸ ਸਕੂਲ ਤੋਂ ਕੱਢਿਆ ਜਾ ਰਿਹਾ?
ਉਹੀ ਤਾਂ ਸਾਨੂੰ ਸਮਝ ਨਹੀਂ ਆਉਂਦੀ, ਉਹੀ ਤਾਂ ਅਸੀਂ ਧਰਨਾ ਲਗਾਇਆ ਜੀ। ਜੇ ਅਸੀਂ ਅਯੋਗ ਸੀਗੇ, ਜਦੋਂ ਆਪਾਂ ਅ, ਸਾਡੀ ਪਹਿਲੀ ਗੱਲ ਤਾਂ ਭਰਤੀ ਨਹੀਂ ਹੋਣੀ ਚਾਹੀਦੀ ਸੀ। ਜੇ ਸਾਡੇ 'ਚ ਕੁਛ ਸਾਡੇ ਸਰਟੀਫਿਕੇਟ ਦੇਖੇ ਨੇ, ਸਾਡੀ ਯੋਗਤਾ ਦੇਖੀ ਉਹਨੇ, ਸਾਡੇ ਟੈਸਟ ਬਕਾਇਦਾ ਟੈਸਟ ਹੋਏ ਸੀ, interview ਹੋਈ ਸੀ, ਡੈਮੋ ਤੱਕ ਕਲਾਸਿਸ ਹੋਈਆਂ ਸੀਗੀਆਂ, ਫਿਰ ਸਾਨੂੰ ਚੁਣਿਆ ਗਿਆ ਸੀ। ਉਸ ਤੋਂ ਬਾਅਦ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ ਤੇ ਦੋ ਹਜ਼ਾਰ ਬਾਰਾਂ ਤੋਂ ਅਸੀਂ ਇੱਥੇ ਪੜ੍ਹਾ ਰਹੇ ਹਾਂ। ਉਸ ਤੋਂ ਬਾਅਦ ਇੱਕ ਅਕਲੀਆ ਮੈਨੇਜਮੈਂਟ ਸੀ, ਉਹਨੇ ਸਾਨੂੰ ਅਪਾਇੰਟ ਕੀਤਾ ਸੀਗਾ। ਉਸ ਤੋਂ ਬਾਅਦ ਕੀ ਹੈ, ਉਹਨਾਂ ਨੇ ਵੀ ਇਹੀ ਕੰਮ ਸਟਾਰਟ ਕਰਤਾ ਸੀਗਾ, ਉਹ ਚਲੀ ਗਈ ਹੈ। ਉਸ ਤੋਂ ਬਾਅਦ ਸਾਡਾ ਐਸਡੀਐਮ ਅੰਡਰ ਸਕੂਲ ਰਿਹਾ ਗਿਆ ਤੇ ਸਾਨੂੰ ਅਸੀਂ ਇੰਨੇ ਦੇਰ ਤੱਕ ਦੇ ਇੱਥੇ ਕੰਮ ਕਰ ਰਹੇ ਹਾਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ ਦੀ ਮੈਨੇਜਮੈਂਟ ਆਈ ਹੈ। ਚਲੋ ਮੰਨ ਲਓ ਪਿਛਲਿਆਂ ਨੇ ਗਲਤੀ ਕਰਤੀ ਨੇ, ਜਦੋਂ ਤੁਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਏ ਸੀ, ਕਿ ਤੁਸੀਂ ਸਾਡੀ ਬਕਾਇਦਾ ਫਾਈਲ ਚੈੱਕ ਨਹੀਂ ਕੀਤੀ ਜਾਂ ਸਾਡੇ ਪੜ੍ਹਾਉਣ ਦਾ ਤਰੀਕਾ ਤੁਸੀਂ ਚੈੱਕ ਨਹੀਂ ਕੀਤਾ ਗਾ? ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਜਾਂ ਚੌਵੀ ਦੇ ਵਿੱਚ ਆ ਕੇ ਸਾਨੂੰ ਕਹਿੰਦੇ ਇਹ ਅਯੋਗ ਹੈ, ਅਸੀਂ ਹੁਣ ਅਯੋਗ ਹੋ ਗਏ। ਫਿਰ ਤੁਸੀਂ ਅੱਖਾਂ ਬੰਦ ਕਰਕੇ ਸਕੂਲ ਚਲਾ ਰਹੇ ਸੀ, ਤੁਹਾਨੂੰ ਬੱਚਿਆਂ ਦੇ ਭਵਿੱਖ ਦੇ ਕੋਈ ਫਿਕਰ ਨਹੀਂ ਸੀ ਉਦੋਂ ਕਿ ਤੁਸੀਂ ਅਯੋਗ ਟੀਚਰ ਤੋਂ ਬੱਚੇ ਪੜ੍ਹਾ ਰਹੇ ਸੀ? ਅੱਜ ਇਹੀ ਤਾਂ ਅਸੀਂ ਇਹਨਾਂ ਤੋਂ ਸਵਾਲ ਕਰਦੇ ਹਾਂ ਕਿ ਤੁਸੀਂ ਉਦੋਂ ਤੁਸੀਂ ਕ- ਸਾਨੂੰ ਕੱਢ ਦਿੰਦੇ। ਅਸੀਂ ਤਾਂ ਇੱਕ ਕੰਮ ਕਰਤਾ, ਅਸੀਂ ਅਧਿਆਪਕ ਸੀ, ਪੜ੍ਹਾ ਰਹੇ ਸੀ, ਅਸੀਂ ਸਕੂਲ ਤਾਂ ਨਹੀਂ ਚਲਾ ਰਹੇ ਸੀ, ਸਾਨੂੰ ਉਦੋਂ ਸਾਨੂੰ ਦੱਸਦੇ। ਅੱਛਾ, ਅੱਜ ਸਾਡੇ ਦੋ ਹਜ਼ਾਰ ਬਾਰਾਂ ਤੋਂ ਦੇਖੋ ਹੀ ਲੱਗੇ ਹੋਏ ਆ, ਅੱਜ ਦੋ ਹਜ਼ਾਰ ਪੱਚੀ ਹੋ ਗਿਆ ਹਨਾ, ਤੇ ਸਾਡੀਆਂ ਜਿਹੜੀਆਂ ਹੋਰ ਕਿਤੇ ਮਤਲਬ ਕਿ ਜੌਬ ਪਾਉਣ ਵਾਲੀ ਉਮਰਾਂ ਵੀ ਸਾਡੀਆਂ ਟੱਪ ਚੁੱਕੀਆਂ ਹੈ। ਸਾ ਤੁਹਾਨੂੰ ਅਯੋਗ ਲੱਗਦੀ, ਸਾਨੂੰ ਜਵਾਬ ਦਿੰਦੇ, ਅਸੀਂ ਹੋਰ ਪਾਸੇ ਆਪਦਾ ਟਰਾਈ ਕਰਦੇ। ਅਸੀਂ ਇੱਥੇ ਆਪਣਾ ਸਾਰੀ ਉਮਰਾਂ ਗਾਲ ਗਏ, ਅੱਜ ਅੱਜ ਅਸੀਂ ਸੈਂ- ਸੈਂਤੀਆਂ ਤੋਂ ਟੱਪੇ ਹੋਏ ਆ, ਹੁਣ ਤੁਸੀਂ ਸਾਨੂੰ ਅਯੋਗ ਕਰਾਰ ਕਰਤਾ ਤੇ ਹੁਣ ਅਸੀਂ ਕਿਹੜੇ ਪਾਸੇ ਜਾਈਏ ਜੀ?
ਜਿਵੇਂ ਕਿ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਦਿੱਲੀ ਮਾਡਲ ਪੰਜਾਬ ਵਿੱਚ ਲੈ ਕੇ ਆਏ ਹਾਂ, ਸਕੂਲ ਆਫ ਐਮੀਨੈਂਸ ਬਣਾਏ ਨੇ, ਕੀ ਇਹ ਬਦਲਾਵ ਹੈ? ਕਿ ਇਹ ਸਾਰਾ ਸਿਸਟਮ ਹੈ ਜੋ ਇਸ ਨੂੰ ਚਲਾ ਰਿਹਾ ਹੈ? ਕਿ ਇਹੀ ਮ- ਕਮੇਟੀ ਹੈ ਜਿਹਦੇ ਵੱਲੋਂ ਇਹ ਘਪਲਾ ਕੀਤਾ ਗਿਆ ਹੈ? ਕੀ ਤੁਹਾਡੇ ਨਾਲ ਇਹ ਧੱਕਾ ਕਿੰਨੇ ਸਾਲਾਂ ਤੋਂ ਇਹ ਹੋ ਰਿਹਾ ਜੀ?
ਪਹਿਲੀ ਗੱਲ ਤਾਂ ਇਹ ਸਰਕਾਰ ਦੀ ਨੀਤੀਆਂ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਜੋ ਨਵੀਆਂ ਨਵੀਆਂ ਲੈ ਕੇ ਆਉਂਦੇ ਆ। ਪਹਿਲਾਂ ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਸਹੀ ਤਰੀਕੇ ਨਾਲ ਚਲਾ ਲਓ, ਉਹਨਾਂ ਨੂੰ ਵਧੀਆ ਕਾਮਯਾਬ ਕਰ ਲਓ। ਤੁਸੀਂ ਸਰ ਪੂਰਨ ਸਰਕਾਰੀ ਸਕੂਲ ਵੀ ਦੇਖ ਲਓ, ਉੱਥੇ ਵੀ ਕਿੰਨੇ ਹਜੇ ਕਮੀਆਂ ਹੈਗੀਆਂ, ਪੂਰੇ ਟੀਚਰ ਹੈ ਨਹੀਂ ਸਕੂਲਾਂ ਵਿੱਚ, ਗਿਆਰ੍ਹਵੀਂ ਬਾਰ੍ਹਵੀਂ ਪੂਰੇ ਲੈਕਚਰ ਹੈ ਨਹੀਂ, ਸਾਰੇ ਸਬਜੈਕਟਾਂ ਦੇ ਟੀਚਰ ਹੈ ਨਹੀਂ। ਤੁਸੀਂ ਪਹਿਲਾਂ ਉਹਨਾਂ ਨੂੰ ਤਾਂ ਪੂਰਾ ਕਰ ਲਓ। ਸਰਕਾਰ ਇੱਥੋਂ ਹੀ ਤਾਂ ਆਪਾਂ ਨੂੰ ਮਾਰ ਦਿੰਦੇ ਆ, ਨਵੇਂ ਨਵੇਂ ਨਾਮ ਦੇ ਦਿੰਦੇ ਆ, ਕਦੇ ਇਹਨਾਂ ਦੇ ਆਦਰਸ਼ ਸਕੂਲ ਖੋਲ੍ਹ ਤੇ, ਕਦੇ ਮੈਰੀਟੋਰੀਅਸ ਖੋਲ੍ਹ ਤੇ, ਕਦੇ ਐਮੀਨੈਂਸ ਖੋਲ੍ਹ ਤੇ। ਨਵਿਆਂ ਦੀ ਲੋੜ ਤੁਸੀਂ ਤਾਂ ਕਰੋ, ਪਹਿਲਾਂ ਪੂਰਾ ਪੂਰੀਆਂ ਅਸੀਂ ਕਰਤੀਆਂ ਪੁਰਾਣੀਆਂ, ਪੁਰਾਣੇ ਟੀਚਰ ਨਹੀਂ ਪੂਰੇ, ਪੁਰਾਣੀਆਂ ਬਿਲਡਿੰਗਾਂ ਹੈ ਨਹੀਂ ਹੈ, ਪੁਰਾਣੇ ਹੈ ਨਹੀਂ। ਬਸ ਸਿਰਫ ਜੀ ਹਰ ਇੱਕ ਸਰਕਾਰ ਨੂੰ ਆ ਕੇ ਇੱਕ ਨਵਾਂ ਨਾਂ ਲੈ ਆਉਂਦੇ ਆ, ਉਹਨੂੰ ਫਿਰ ਪੂਰੀ ਤਰ੍ਹਾਂ ਸਾਂਭਦੇ ਨਹੀਂ ਗੇ, ਉਹਨੂੰ ਪੂਰਨ ਨਹੀਂ ਕਰਦੇਗੇ, ਲੁੱਟ ਦਾ ਜਰੀਆ ਬਣਾ ਬਣ ਜਾਂਦਾ। ਉਹ ਵੀ ਸਰਕਾਰ ਦੇ ਵੀ ਸਿਰਫ ਵਿੱਚ ਹੀ ਹੋਣਾ, ਫਿਰ ਜੋ ਉਹਦੇ ਵਿਚੋਲਣ ਦਿੰਦੇ ਆ। ਸਿੱਧਾ ਗੌਰਮੈਂਟ ਕਿਉਂ ਨਹੀਂ ਚਲਾਉਂਦੀ ਜੀ? ਸਾਡੇ ਸਕੂਲ ਆ ਇਹ ਸੀ ਬੀ ਐਸ ਈ ਸਕੂਲ ਹੈਗੇ, ਇਹ ਪੈਟਰਨ ਤੇ ਚੱਲਦੇ ਆ ਆਦਰਸ਼ ਸਕੂਲ, ਇਹ ਸੱਤਰ ਤੀਹ ਦੀ ਰੇਸ਼ੋ ਨਾਲ ਚੱਲਦੇ ਆ। ਸੱਤਰ ਪਰਸੈਂਟ ਗੌਰਮੈਂਟ ਪਾਉਂਦੀ ਹੈ, ਤੀਹ ਪਰਸੈਂਟ ਕਹਿੰਦੇ ਆ ਜੀ ਮੈਨੇਜਮੈਂਟ ਦਾਨ ਕਰੂਗੀ। ਪਹਿਲੀ ਗੱਲ ਤਾਂ ਆਪਾਂ ਨੂੰ ਵੀ ਪਤਾ ਜੀ ਇੱਥੇ ਕੌਣ ਦਾਨ ਕਰਦਾ ਹੈਗਾ।
ਅੱਛਾ, ਸੱਤਰ ਪਰਸੈਂਟ ਜੇ ਗੌਰਮੈਂਟ ਸੱਤਰ ਦੇ ਰਹੀ ਹੈ ਤੇ ਬਾਕੀ ਤੇ ਵੀ ਪਾ ਦੇ, ਜਾਂ ਅਸੀਂ ਤਾਂ ਸਾਡੇ ਤੇ ਇਹੀ ਮੰਗ ਹੈ ਜੀ, ਅਸੀਂ ਸੱਤਰ ਜੀ ਸਕੂਲ ਚਲਾ ਲਾਂਗੇ। ਹੁਣ ਜ- ਸਾਡੇ ਜਿਹੜੀ ਘਪਲੇਬਾਜ਼ੀ ਇਹਨਾਂ ਦੇ ਸਾਹਮਣੇ ਆਈ ਹੈ, ਉਹਦੇ 'ਚ ਇਹ ਪਤਾ ਲੱਗਿਆ ਗਿਆ ਕਿ ਕੱਲ ਸੱਤਰ ਪਰਸੈਂਟ ਤੀਹ ਪਰਸੈਂਟ ਤਾਂ ਕੀ ਮੈਨੇਜਮੈਂਟ ਨੇ ਪਾਉਣਾ, ਉਲਟਾ ਸੱਤਰ ਵੀ ਬੱਚਿਆਂ ਤੱਕ ਤੇ ਟੀਚਰ ਤੱਕ ਨਹੀਂ ਪਹੁੰਚ ਰਿਹਾ ਜੀ। ਸਾਡੇ ਅ, ਤਨਖਾਹਾਂ ਤੇ ਕੱਟ ਲੱਗਿਆ। ਹੁਣ ਦੇਖੋ ਇੱਕ ਹੋਰ ਸਬੂਤ, ਪਹਿਲਾਂ ਤਾਂ ਸਾਡੇ ਕਿਸੇ ਦੇ ਖਾਤੇ 'ਚ ਇਕਤਾਲੀ ਹਜ਼ਾਰ ਪਾਉਂਦੇ ਸੀ, ਕਿਸੇ ਦੇ ਖਾਤੇ 'ਚ ਚੌਂਤੀ ਹਜ਼ਾਰ ਪਾਉਂਦੇ ਸੀਗੇ। ਹੁਣ ਜੋ ਸਾਰਾ ਇਹਨਾਂ ਨੰਗਾ ਚਿੱਠਾ ਸਾਹਮਣੇ ਆ ਗਿਆ, ਹੁਣ ਇਹਨਾਂ ਨੇ ਕੀ ਕੀਤਾ, ਸਿੱਧਾ ਤੇ ਸਿੱਧਾ ਕੱਟ ਮਾਰ ਕੇ ਸਾਰੇ ਟੀਚਰਾਂ ਦੇ ਖਾਤੇ ਦੇ ਵਿੱਚ ਪੰਦਰਾਂ ਹਜ਼ਾਰ ਇੱਕ ਸੌ ਤਨਖਾਹ ਪਾਤੀ। ਕੀ ਗੱਲ ਜੀ, ਇਹਦਾ ਮਤਲਬ ਸਿਰਫ ਪੰਦਰਾਂ ਹਜ਼ਾਰ ਇੱਕ ਸੌ ਦੇ ਰਹੇ ਸੀਗੇ ਹੁਣ ਤੱਕ, ਫਿਰ ਪਹਿਲਾਂ ਕਿਉਂ ਵੱਧ ਪਾ ਰਹੇ ਸੀਗੇ? ਸਭ ਕੁਝ ਸਾਹਮਣੇ ਸਰਕਾਰ ਦੇ, ਪ੍ਰਸ਼ਾਸਨ ਦੇ, ਸਭ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ ਪਿਆ ਗਿਆ, ਪਰ ਸਾਨੂੰ ਨਹੀਂ ਪਤਾ। ਫਿਰ ਵੀ ਮੈਨੇਜਮੈਂਟ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਇਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾ ਰਿਹਾ? ਸਕੂਲ ਨੂੰ ਆਪਦੇ ਹੱਥਾਂ 'ਚ ਕਿਉਂ ਨਹੀਂ ਲਿਆ ਜਾਂਦਾ? ਉਲਟਾ ਕੀ ਹੋਇਆ ਜੀ, ਜੇ ਅਸੀਂ ਬੋਲਿਆ ਤੇ ਸਾਡੇ ਤੁਹਾਨੂੰ ਪਤਾ ਹੀ ਹੈ ਛੱਬੀ ਤਰੀਕ ਨੂੰ ਉਲਟਾ ਸਾਡੇ ਤੇ ਅਤਿਆਚਾਰ ਹੋਇਆ ਗਿਆ। ਮੇਰੇ ਅਧਿਆਪਕ ਸਾਥੀਆਂ ਨੂੰ ਅ, ਗ੍ਰਿਫਤਾਰ ਕੀਤਾ ਗਿਆ, ਮੈਂ ਵੀ ਉਹਨਾਂ ਵਿੱਚ ਗ੍ਰਿਫਤਾਰ ਹੋਈ ਹਾਂ ਤੇ ਇੱਕ ਉਹਨਾਂ ਦੇ ਕੱਪੜੇ ਤੱਕ ਪਾੜੇ ਗਏ, ਸੱਟਾਂ ਲੱਗੀਆਂ, ਕਟਰ ਚੱਲੇ। ਉਹ ਸਮਝ ਨਹੀਂ ਆਉਂਦੀ, ਸੱਚਾਈ ਲਈ ਬੋਲਦੇ ਤੇ ਉਲਟਾ ਉਹਨਾਂ ਤੇ ਇਹ ਅਤਿਆਚਾਰ ਹੁੰਦਾ, ਤੇ ਜਿਨ੍ਹਾਂ ਦੀ ਰਿਪੋਰਟਾਂ ਵੀ ਬਣ ਚੁੱਕੀਆਂ। ਅੱਛਾ, ਇੱਕ ਰਿਪੋਰਟ ਨਹੀਂ ਬਣ ਚੁੱਕੀ, ਉਹ ਨਸ਼ਰ ਵੀ ਨਹੀਂ ਹੋ ਰਹੀਗੀ। ਸਾਨੂੰ ਨਹੀਂ ਸਮਝ ਪ੍ਰਸ਼ਾਸਨ ਸਰਕਾਰ ਕੀ ਕਰ ਰਹੀ ਹੈ, ਕਿਉਂ ਉਹ ਲੁੱਟਣ ਤੇ ਉਹਨਾਂ ਨੂੰ ਉਕਸਾ ਰਹੀ ਹੈ ਵੀ ਹਾਂ ਲੁੱਟੋ ਤੇ ਅਸੀਂ ਕੁਝ ਨਹੀਂ ਬੋਲਦੇ, ਜਿਹੜੇ ਬੋਲਣਗੇ ਅਸੀਂ ਉਹਨਾਂ ਨੂੰ ਇਸੇ ਤਰ੍ਹਾਂ ਦੱਬਾਂਗੇ।
ਤੁਹਾਡੇ ਵੱਲੋਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ ਗਈ ਹੈ ਜਾਂ ਸਰਕਾਰ ਦੇ ਕੋਈ ਨੁਮਾਇੰਦੇ ਜਿਵੇਂ ਕਿ ਹਰਜੋਤ ਸਿੰਘ ਬੈਂਸ ਨਾਲ ਇਹ ਕੋਈ ਗੱਲ, ਇਹਦੇ ਬਾਰੇ ਕੋਈ ਗੱਲ ਕੀਤੀ ਗਈ ਹੈ ਜੀ?
ਸਰ, ਸਾਡੇ ਨਾਲ ਪ੍ਰਸ਼ਾਸਨ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਡੀਐਸਪੀ ਨਾਲ ਮੀਟਿੰਗਾਂ ਹੋਈਆਂ, ਘੱਟੋ ਘੱਟ ਚਾਰ ਪੰਜ ਮੀਟਿੰਗਾਂ ਤਾਂ ਸਾਡੀਆਂ ਇੱਥੇ ਸਕੂਲ ਦੇ ਵਿੱਚ ਹੀ ਹੋਈਆਂ। ਅਸੀਂ ਹਰਜੋਤ ਮੰਤਰੀ ਸਿੱਖਿਆ ਮੰ- ਜਿਹੜਾ ਸ- ਸਿੱਖਿਆ ਮੰਤਰੀ ਹਰਜੋਤ ਬੈਂਸ, ਉਹਨਾਂ ਨੂੰ ਵੀ ਅਸੀਂ ਮੇਲਾਂ ਕੀਤੀਆਂ, ਅਸੀਂ ਡਿਪਾਰਟਮੈਂਟ ਦੇ ਵਿੱਚ ਵੀ ਅਸੀਂ ਮੇਲਾਂ ਕੀਤੀਆਂ, ਵਿਦ ਪ੍ਰੂਫ ਅਸੀਂ ਉਹਨਾਂ ਨੂੰ ਮਤਲਬ ਸਬੂਤ ਦਿੱਤੇ ਹੈਗੇ ਆ, ਪਰ ਸਾਡੀ ਕਿਸੇ ਤੱਕ ਕੋਈ ਸੁਣਵਾਈ ਨਹੀਂ ਹੋਈ। ਉਲਟਾ ਸਾਡੇ ਤੇ ਹੀ ਮਤਲਬ ਜਿਹੜੇ ਹੈਗੇ ਆ ਪਰਚੇ ਪੈਣੇ ਸ਼ੁਰੂ ਹੋ ਗਏ ਆ।
ਤੁਹਾਡਾ ਅੱਗੇ ਦਾ ਕੀ ਮੇਨ ਮਕਸਦ ਰਹੇਗਾ ਜਾਂ ਅੱਗੇ ਦਾ ਕੀ ਸੰਘਰਸ਼ ਰਹੇਗਾ, ਕਿ ਇੱਥੇ ਹੀ ਧਰਨਾ ਲਗਾਇਆ ਲ- ਜਾਏਗਾ ਜਾਂ ਵੱਡੇ ਪੱਧਰ ਤੇ ਕੋਈ ਇਸ ਕੀਤਾ ਜਾਵੇਗਾ ਜੀ?
ਦੇਖੋ ਸਰ, ਸਾਨੂੰ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਇਹਨਾਂ ਨੇ ਸਾਨੂੰ ਗ੍ਰਿਫਤਾਰ ਕਰਕੇ ਸਾਡੇ ਮਤਲਬ ਜਿਹੜੀਆਂ ਭੈਣਾਂ ਉਹਨਾਂ ਦੇ ਕੱਪੜੇ ਲੀੜੇ ਪਾੜੇ ਜਾਂ ਜੋ ਵੀ ਸਾਡੇ ਤੇ ਵੀ ਲਾਠੀਚਾਰਜ ਹੋਇਆ, ਪਰ ਇਹਨਾਂ ਨੂੰ ਇਹ ਸੀ ਕਿ ਇਹਨਾਂ ਨੂੰ ਅਸੀਂ ਖਦੇੜ ਦੇਵਾਂਗੇ, ਪਰ ਸਾਡੀ ਜਿਹੜੀ ਦੁੱਗਣੀ ਗਿਣਤੀ ਹੈ ਜਿਹੜੀ ਉਹ ਦੂਣੀ ਚੌਣੀ ਹੋਈ ਆ। ਇਹਦੇ ਕੋ ਮੁਤਾਬਕ ਮਤਲਬ ਅਸੀਂ ਇਹ ਤਾਂ ਨਹੀਂ ਹੈਗੇ ਕਿ ਅਸੀਂ ਪਿੱਛੇ ਮੁੜਾਂਗੇ, ਅਸੀਂ ਅੱਗੇ ਵਧਾਂਗੇ। ਜੋ ਵੀ ਮਤਲਬ ਸਾਡੀ ਅਗਲੀ ਜਿਹੜੀ ਰੂਪਰੇਖਾ ਹੋਊਗੀ ਉਹ ਅਸੀਂ ਜਲਦੀ ਤੈਅ ਕਰਾਂਗੇ। ਆਉਣ ਵਾਲਾ ਮਤਲਬ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਸਾਡਾ ਛੇ ਤਰੀਕ ਨੂੰ ਜਿਹੜਾ ਇੱਥੇ ਸਕੂਲ ਦੇ ਗੇਟ ਤੇ ਜਿਹੜਾ ਸਾਡਾ ਭੈਣਾਂ ਦਾ ਇਕੱਠ ਰੱਖਿਆ ਹੋਇਆ, ਅਸੀਂ ਵੱਡੇ ਪੱਧਰ ਤੇ ਇੱਥੇ ਭੈਣਾਂ ਨੂੰ ਮਤਲਬ ਅ, ਸ਼ਮੂਲੀਅਤ ਕਰਾਂਗੇ ਉਹਦੇ ਰੈਲੀ ਦੇ ਵਿੱਚ।